ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਕੈਨੋਰ ਰਿੰਪੀ ਨੇ ਰਚਿਆ ਇਤਿਹਾਸ, FIFLDE field ਮਹਿਲਾ ਵਿਸ਼ਵ ਕੱਪ ਦੇ ਸੈਮੀਫਾਈਨਲ ਵਿੱਚ ਪਹੁੰਚਣ ਵਾਲੀ ਬਣੀ ਪਹਿਲੀ ਭਾਰਤੀ ਮਹਿਲਾ। ਨਵੀਂ ਦਿੱਲੀ। ਕੈਨੂਰ ਰਿੰਪੀ ਨੇ ਇਤਿਹਾਸ ਰਚਿਆ ਹੈ। ਰਿੰਪੀ ਜਾਰਜੀਆ ਦੇ ਬਟੂਮੀ ਵਿੱਚ ਹੋ ਰਹੇ FLDE ਫੈਲਡਾ ਮਹਿਲਾ ਸ਼ਤਰੰਜ ਵਿਸ਼ਵ ਕੱਪ ਦੇ ਸੈਮੀਫਾਈਨਲ ਵਿੱਚ ਪਹੁੰਚਣ ਵਾਲੀ ਪਹਿਲੀ ਭਾਰਤੀ ਔਰਤ ਬਣ ਗਈ ਹੈ। ਭਾਰਤੀ ਗ੍ਰੈਂਡਮਾਸਟਰ ਦੇ ਕੁਆਰਟਰ ਫਾਈਨਲ ਵਿੱਚ ਚੀਨ ਦੇ ਇਸ ਸੋਗ ਜੂਜਨ ਵਿਰੁੱਧ ਡਰਾ ਖੇਡ ਰਹੀ ਆਖਰੀ ਚਾਰ ਵਿੱਚ ਆਪਣੀ ਜਗ੍ਹਾ ਪੱਕੀ ਕੀਤੀ ਹੈ। ਰਿੰਪੀ ਨੇ ਆਪਣੀ ਰਣਨੀਤੀ, ਸੋਚ ਅਤੇ ਖੇਡ ਦੇ ਕਾਬੂ ਦਿਖਾਉਂਦੇ ਹੋਏ ਮੈਚ ਨੂੰ ਡਰਾ ਕਰਵਾਉਣ ਲਈ ਮਜਬੂਰ ਕਰ ਦਿੱਤਾ ਹੈ। ਖਾਸ ਤੌਰ ਤੇ ਜੂਜਿਨ ਦੇ ਡਰਾ ਲਈ ਕਿਹਾ ਹੈ, ਜਿਸ ਨੇ ਰਿੰਪੀ ਲਈ ਇਤਿਹਾਸਕ ਤਰੱਕੀ ਦਿਖਾਈ ਹੈ। ਰਿੰਪੀ ਆਪਣੇ ਕੁਆਰਟਰ ਫਾਈਨਲ 'ਚ ਦਾ ਦੂਜਾ ਗੇਮ ਸੋਗ ਜੂਜਿਨ ਵਿਰੁੱਧ ਖੇਡ ਰਹੀ ਹੈ, ਜਿਸ ਵਿੱਚ ਭਾਰਤੀ ਗ੍ਰੈਂਡਮਾਸਟਰ ਡਰਾ ਤੇ ਨਜ਼ਰ ਰੱਖ ਰਹੀ ਹੈ। ਉਹਨਾਂ ਨੇ ਦੋ ਮੈਚਾਂ ਦੀ ਲੜੀ ਦਾ ਪਹਿਲਾ ਮੈਚ ਜਿੱਤ ਕੇ ਆਪਣੇ ਹੱਕ ਵਿੱਚ ਬੜ੍ਹਤ ਬਣਾ ਲਈ ਹੈ। ਇਸ ਦੌਰਾਨ ਇੱਕ ਹੋਰ ਕੁਆਰਟਰ ਫਾਈਨਲ ਵਿੱਚ ਹਰਿਕਾ ਦੋਹਾਵਲੀ ਅਤੇ ਉੱਭਰਦੀ ਸਟਾਰ ਦਿਵਿਆ ਦੇਸ਼ਮੁਖ ਵਿਚਕਾਰ ਇੱਕ ਦਿਲਚਸਪ ਟੱਕਰ ਹੋ ਰਹੀ ਹੈ। ਦਿਵਿਆ ਨੇ ਚਿੱਟੇ ਟੁਕੜਿਆਂ ਨਾਲ ਇੱਕ ਆਧੁਨਿਕ ਤਰੀਕਾ ਅਪਣਾਇਆ, ਪਰ ਤਜਰਬੇਕਾਰ ਹਰਿਕਾ ਨੇ ਉਸ ਨੂੰ ਜਿੱਤਣ ਦਾ ਕੋਈ ਮੌਕਾ ਨਹੀਂ ਦਿੱਤਾ। ਇਹ ਮੈਚ 60 ਗੇਮਾਂ ਤੱਕ ਚੱਲਦਿਆਂ ਜਲਦੀ ਹੀ ਮੈਚ ਦੇ ਜੇਤੂ ਦਾ ਫੈਸਲਾ ਕਰਨ ਦਾ ਸਮਾਂ ਆ ਜਾਵੇਗਾ। ਹਾਲਾਂਕਿ ਆਰ ਵੈਸ਼ਾਲੀ ਇੱਕ ਸ਼ਾਨਦਾਰ ਮੁਹਿੰਮ ਤੋਂ ਬਾਅਦ ਟੂਰਨਾਮੈਂਟ ਤੋਂ ਬਾਹਰ ਹੋ ਗਈ ਹੈ। ਉਹ ਚੀਨ ਦੀ ਤੀਜੀ ਦਰਜਾ ਪ੍ਰਾਪਤ ਟੈਨ ਜੋਗਜੀ ਦੇ ਹਾਰ ਗਈ ਹੈ। ਚੀਨ ਦੀ ਚੋਟੀ ਦੀ ਦਰਜਾ ਪ੍ਰਾਪਤ ਲੀ ਟਿੰਗਜ਼ੀ ਨੇ ਸਥਾਨਕ ਪ੍ਰਸਿੱਧਾ ਨਾਨਾ ਗਾਜ਼ੀਨੋਤਜ਼ੇ ਨੂੰ ਹਰਾ ਕੇ ਸੈਮੀਫਾਈਨਲ ਵਿੱਚ ਪਹੁੰਚਣ ਲਈ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।